ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ, ਠੀਕ ਹੈ। ਅੱਜ ਆਪਾਂ PPR ਦਾ 25 ਸੈਕਸ਼ਨ ਕਰਨ ਲੱਗੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਕੀ ਕਰਾਂਗੇ, ਠੀਕ ਹੈ, ਆਪਾਂ ਦੇਖੋ ਜਿਨ੍ਹਾਂ ਦਾ ਤਾਂ ਸਿਲੇਬਸ ਪੂਰਾ ਕੰਪਲੀਟ ਹੈ, ਉਹ ਜਿਹੜੇ ਤੁਹਾਡੇ ਨਵਾਂ ਸੈਕਸ਼ਨ ਤੁਹਾਡਾ ਪਾਰਟ ਐਡ ਹੋਇਆ 24, 25, 26, 27, ਠੀਕ ਹੈ, ਉਹ ਸਾਰੇ ਜਣੇ ਇਹਨੂੰ ਡਿਟੇਲ ਵਿੱਚ ਜ਼ਰੂਰ ਪੜ੍ਹ ਲਓ। ਜਿਨ੍ਹਾਂ ਦੀ ਤਿਆਰੀ ਕੰਪਲੀਟ ਹੀ ਨਹੀਂ ਹੋਈ ਹੈਗੀ ਤਾਂ ਉਹ ਇਹਨਾਂ 'ਤੇ ਟਾਈਮ ਵੇਸਟ ਕਰਨ ਦੀ ਜ਼ਰੂਰਤ ਨਹੀਂ, ਉਹ ਸਿਰਫ ਤੇ ਸਿਰਫ ਇਹਦੇ ਹੈਡਿੰਗ ਕਰ ਲਓ, ਠੀਕ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹਦੇ ਹੈਡਿੰਗ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਡਿਟੇਲ ਦੱਸ ਦੇਵਾਂਗੇ ਤਾਂ ਕਿ ਜਿੰਨੇ ਕੁ ਨਾਲ ਤੁਹਾਡਾ ਜਿਹੜਾ ਸਿਲੇਬਸ ਕਵਰ ਹੋ ਜਾਵੇ, ਠੀਕ ਹੈ। ਬਾਕੀ ਜਿਹੜੇ ਕੈਂਡੀਡੇਟਾਂ ਦੀ ਤਿਆਰੀ ਕੰਪਲੀਟ ਹੋ ਚੁੱਕੀ ਹੈ, ਉਹ 24, 25, 26, 27 ਇਹ ਸੈਕਸ਼ਨ ਆਪਾਂ ਨੇ PDF ਦੇ ਰੂਪ ਵਿੱਚ ਤੁਹਾਨੂੰ ਕੰਪਲੀਟ ਦਿੱਤਾ ਹੋਇਆ ਹੈ, ਉੱਥੋਂ ਤੁਸੀਂ ਜਿਹੜੀ ਇਹਦੀ ਤਿਆਰੀ ਚੰਗੀ ਤਰ੍ਹਾਂ ਕਰ ਲਵੋ, ਠੀਕ ਹੈ। ਅੱਜ ਆਪਾਂ ਹੁਣ ਕਰਦੇ ਹਾਂ, ਚਲੋ 25.1। 25.1 ਪਹਿਲਾਂ ਕੀ ਕਿਹਾ? ਤਫਤੀਸ਼ ਕਰਨ ਦੀਆਂ ਸ਼ਕਤੀਆਂ, ਠੀਕ ਹੈ। ਪੁਲਿਸ ਨੂੰ ਜਿਹੜੀ ਨਾ ਤਫਤੀਸ਼ ਕਰਨ ਦੀ ਸ਼ਕਤੀ ਮਿਲੀ ਹੋਈ ਹੈ, ਠੀਕ ਹੈ। ਮੰਨ ਲਓ ਇੱਕ ਆ ਪੁਲਿਸ ਥਾਣਾ ਚੌਂਕੀ ਹੈ, ਠੀਕ ਹੈ, ਇਹਦੇ ਏਰੀਏ ਦੇ ਵਿੱਚ ਵਿੱਚ ਜੇ ਕੋਈ ਅਪਰਾਧ ਹੁੰਦਾ ਹੈ ਤਾਂ ਪੁਲਿਸ ਉਹਦੀ ਜਾਂਚ ਕਰ ਸਕਦੀ ਹੈ, ਇਹ ਪੁਲਿਸ ਨੂੰ ਸ਼ਕਤੀ ਮਿਲੀ ਹੋਈ ਹੈ, ਠੀਕ ਹੈ। ਇਸ ਦਾ ਜ਼ਿਕਰ ਇਹਦੇ ਵਿੱਚ ਜਿਹੜਾ 25.1 ਵਿੱਚ ਕੀਤਾ ਗਿਆ, ਠੀਕ ਹੈ। 25.2 ਕੀ ਹੈ? ਤਫਤੀਸ਼ੀ ਅਫਸਰ ਦੀਆਂ ਸ਼ਕਤੀਆਂ, ਠੀਕ ਹੈ। ਇਹਦੇ ਵਿੱਚ ਜਿਹੜਾ ਹੁਣ ਜਿਹੜਾ ਪੁਲਿਸ ਅਫਸਰ ਜਾਂਚ ਕਰੇਗਾ ਉਹ ਕੋਈ ASI ਹੋ ਸਕਦਾ ਹੈ, ਠੀਕ ਹੈ, ਕੋਈ SI ਹੋ ਸਕਦਾ ਹੈ, ਕੋਈ ਇੰਸਪੈਕਟਰ ਲੈਵਲ ਦਾ ਹੋ ਸਕਦਾ ਹੈ, ਠੀਕ ਹੈ। ਉਹ ਕੋਈ ਵੀ ਜਿਹੜਾ ਪੁਲਿਸ ਅਫਸਰ ਹੈ ਜਿਹਨੂੰ ਜਾਂਚ ਕਰਨ ਲਈ ਸੌਂਪੀ ਗਈ ਹੈ, ਤਾਂ ਫਿਰ ਉਸ ਅਫਸਰ ਦੀਆਂ ਕੀ ਸ਼ਕਤੀਆਂ ਨੇ, ਉਹਦਾ ਜ਼ਿਕਰ ਜਿਹੜਾ 25.2 ਵਿੱਚ ਕੀਤਾ ਗਿਆ, ਠੀਕ ਹੈ। ਇਹ ਤੁਸੀਂ ਦੋਨੇ ਯਾਦ ਰੱਖਣੀ ਚੀਜ਼ਾਂ। ਅੱਗੇ ਆ ਜਾਓ 25.3, ਠੀਕ ਹੈ। ਫਿਕਰਾ ਨੰਬਰ 25.3, ਜਦੋਂ ਕਿਸੇ ਦੂਜੇ ਪੁਲਿਸ ਥਾਣੇ ਦੇ ਖੇਤਰ ਵਿੱਚ ਅਪਰਾਧ ਦੀ ਸੂਚਨਾ ਮਿਲਦੀ ਹੈ ਤਾਂ ਕਿਵੇਂ ਕਾਰਵਾਈ ਕਰਨੀ ਹੈ, ਠੀਕ ਹੈ। ਜਦੋਂ ਕਿਸੇ ਦੂਜੇ ਥਾਣੇ ਵਿੱਚ ਜਿਹੜੀ ਅਪਰਾਧ ਦੀ ਸੂਚਨਾ ਮਿਲਦੀ ਹੈ ਤਾਂ ਫਿਰ ਜਿਹੜੀ ਕਾਰਵਾਈ ਹੈ ਉਹ ਇਸ ਤਰ੍ਹਾਂ ਕੀਤੀ ਜਾਣੀ ਹੈ ਕਿ ਸਭ ਤੋਂ ਪਹਿਲਾਂ ਕਿ ਮੌਜੂਦਾ ਪੁਲਿਸ ਥਾਣੇ ਦਾ, ਮੰਨ ਲਓ, ਠੀਕ ਹੈ, ਆਪਾਂ ਥੋੜ੍ਹਾ ਸਮਝਾ ਦਿੰਦੇ ਤੁਹਾਨੂੰ। ਆਹ ਦੋ ਪੁਲਿਸ ਥਾਣੇ ਆ, ਆਹ ਅਲੱਗ ਪੁਲਿਸ ਥਾਣਾ ਏ, ਆਹ ਬੀ, ਠੀਕ ਹੈ। ਏ ਨੂੰ ਕੋਈ ਸੂਚਨਾ ਮਿਲਦੀ ਹੈ ਕਿ ਬੀ ਦੇ ਕਿਸੇ ਅਪਰਾਧ, ਬੀ ਜਿਹੜਾ ਬੀ ਦਾ ਏਰੀਆ, ਸੋਰੀ, ਜਿਹੜਾ ਬੀ ਦਾ ਏਰੀਆ ਹੈ, ਉਹਦੇ ਵਿੱਚੋਂ ਕੋਈ ਵੀ ਵਿਅਕਤੀ ਆ ਕੇ ਕੋਈ ਏ ਵਾਲੇ ਥਾਣੇ ਵਿੱਚ ਕੋਈ ਅਪਰਾਧ ਦੀ ਸੂਚਨਾ ਦਿੰਦਾ ਹੈ, ਠੀਕ ਹੈ, ਤਾਂ ਏ ਵਾਲਾ ਵਿਅਕਤੀ ਕੀ ਕਰੇਗਾ? ਏ ਥਾਣੇ ਦਾ ਜਿਹੜਾ ਇੰਚਾਰਜ ਹੈ ਉਹ ਉਹਦੀ ਸੂਚਨਾ ਜਿਹੜੀ ਉਹ ਰੋਜ਼ਨਾਮਚੇ 'ਚ ਦਰਜ ਕਰੇਗਾ, ਠੀਕ ਹੈ। ਰੋਜ਼ਨਾਮਚੇ 'ਚ ਐਂਟਰੀ ਪਾਉਣ ਤੋਂ ਬਾਅਦ ਉਹ ਸੂਚਨਾ ਜਿਹੜੀ ਬੀ ਵਾਲੇ ਥਾਣੇ ਨੂੰ ਭੇਜ ਦੇਵੇਗਾ। ਸਿੰਪਲ ਇੰਨੀ ਗੱਲ ਹੈ ਇਹਦੇ ਵਿੱਚ, ਠੀਕ ਹੈ। ਇਹਨੂੰ ਜ਼ਿਆਦਾ ਡਿਟੇਲ 'ਚ ਲੋੜ ਨਹੀਂ ਆਪਾਂ ਨੂੰ ਜਾਣੇ ਦੀ। ਜਦੋਂ ਕਿਸੇ ਦੂਜੇ ਪੁਲਿਸ ਥਾਣੇ ਦੇ ਖੇਤਰ ਵਿੱਚ ਅਪਰਾਧ ਦੀ ਸੂਚਨਾ ਮਿਲਦੀ ਹੈ ਤਾਂ ਕਿਵੇਂ ਕਾਰਵਾਈ ਹੁੰਦੀ ਹੈ, ਉਹਦੇ ਬਾਰੇ ਜਿਹੜਾ ਇਹ ਜ਼ਿਕਰ ਕੀਤਾ ਗਿਆ ਹੈ, ਠੀਕ ਹੈ। ਅੱਗੇ ਆ ਜਾਓ 25.4, ਠੀਕ ਹੈ। 25.3 ਵਿੱਚ ਸੀ ਕਿ ਜਦੋਂ ਕਿਸੇ ਦੂਜੇ ਥਾਣੇ ਵਿੱਚ ਕਿਸੇ ਅਪਰਾਧ ਦੀ ਸੂਚਨਾ ਮਿਲਦੀ ਤਾਂ ਦੂਜੇ ਥਾਣੇ ਦੇ ਜਿਹੜੇ ਮੁਖੀ ਨੂੰ ਉਹ ਸੂਚਨਾ ਭੇਜਣਾ, ਠੀਕ ਹੈ। ਪਰੰਤੂ 25.4 ਕਹਿੰਦਾ ਹੈ ਕਿ ਜਦੋਂ ਕਿਸੇ ਪੁਲਿਸ ਅਫਸਰ ਨੂੰ ਪਤਾ ਨਹੀਂ ਹੈਗਾ ਪਹਿਲਾਂ ਵੀ ਇਹ ਮਾਮਲਾ ਕਿਸੇ ਦੂਜੇ ਥਾਣੇ ਨਾਲ ਸੰਬੰਧਿਤ ਹੈ, ਠੀਕ ਹੈ, ਉਹ ਉਹਦੀ ਜਾਂਚ ਸ਼ੁਰੂ ਕਰ ਦਿੰਦਾ। ਜੇ ਜਾਂਚ ਦੌਰਾਨ ਵੀ ਜੇ ਉਹਨੂੰ ਪਤਾ ਲੱਗਦਾ ਕਿ ਇਹ ਤਾਂ ਮਾਮਲਾ ਦੂਜੇ ਥਾਣੇ ਨਾਲ ਸੰਬੰਧਿਤ ਹੈ, ਠੀਕ ਹੈ, ਤਾਂ ਉਹ ਜਿਹੜੀ ਉਹਦੀ ਸਾਰੀ ਸੂਚਨਾ ਹੈ ਉਹ ਦੂਜੇ ਥਾਣੇ ਨੂੰ ਭੇਜ ਦੇਵੇਗਾ, ਠੀਕ ਹੈ। ਇੰਨਾ ਕੁ ਇਹਦੇ ਵਿੱਚ ਬਹੁਤਾ ਡਿਟੇਲ 'ਚ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਇਹ ਆਪਾਂ ਹੈਡਿੰਗ ਪੜ੍ਹ ਲੈਂਦੇ ਹਾਂ। ਜਦੋਂ ਅਪਰਾਧ ਕਿਸੇ ਦੂਜੇ ਥਾਣੇ 'ਚ ਵਾਪਰਿਆ ਦਿਖਾਈ ਦੇਵੇ ਤਾਂ ਇਹ PPR 25.4 ਵਿੱਚ ਆਪਣਾ ਕਵਰ ਹੁੰਦਾ ਹੈ। ਅੱਗੇ ਆ ਜਾਓ, 25.5, ਫਿਕਰਾ ਨੰਬਰ 25.5, ਅਧਿਕਾਰ ਖੇਤਰ ਸੰਬੰਧੀ ਵਿਵਾਦ ਜਾਂ ਝਗੜਾ, ਠੀਕ ਹੈ। ਮੰਨ ਲਓ ਕੋਈ ਕ੍ਰਾਈਮ ਹੋਇਆ ਹੈ, ਠੀਕ ਹੈ, ਉਹ ਕਿਸੇ ਬਾਰਡਰ ਏਰੀਏ 'ਤੇ ਹੋ ਗਿਆ, ਠੀਕ ਹੈ, ਦੋ ਥਾਣੇ ਦੀ ਹੱਦ 'ਤੇ ਹੋ ਰਿਹਾ ਹੈ, ਠੀਕ ਹੈ। ਹੁਣ ਏ ਵਾਲਾ ਜਿਹੜਾ ਇੰਚਾਰਜ ਕਹਿ ਰਿਹਾ ਵੀ ਬੀ ਦੀ ਹੱਦ 'ਚ ਹੈ ਇਹ, ਬੀ ਵਾਲਾ ਕਹਿ ਰਿਹਾ ਏ ਦੀ ਹੱਦ 'ਚ ਹੈ, ਠੀਕ ਹੈ। ਤਾਂ ਇਹਦੇ ਵਿੱਚ ਜ਼ਿਕਰ ਕੀਤਾ ਗਿਆ 25.5 ਵਿੱਚ, ਜੇ ਕੋਈ ਅਜਿਹਾ ਹੁੰਦਾ ਹੈ ਤਾਂ ਜਿਹੜੀ ਜਾਂਚ ਹੈ ਦੋਨੋਂ ਹੀ ਕਰਨਗੇ, ਠੀਕ ਹੈ, ਜਦੋਂ ਤੱਕ ਕਿਸੇ ਉੱਪਰਲੇ ਉੱਚ ਅਧਿਕਾਰੀ ਦੁਆਰਾ ਮਤਲਬ ਕਿ ਦਿਸ਼ਾ ਨਿਰਦੇਸ਼ ਨਹੀਂ ਦੇ ਦਿੱਤੇ ਜਾਂਦੇ, ਠੀਕ ਹੈ। ਜੇ ਜਾਂ ਫਿਰ ਉੱਚ ਅਧਿਕਾਰੀ ਇਹ ਦਿਸ਼ਾ ਨਿਰਦੇਸ਼ ਦੇ ਸਕਦਾ ਕਿ FIR ਕਿੱਥੇ ਦਰਜ ਹੋਈ ਹੈ, ਕਿ ਪਹਿਲੀ ਸੂਚਨਾ ਕਿੱਥੇ ਮਿਲੀ ਹੈ। ਜੇ ਮੰਨ ਲਓ ਏ ਵਾਲੇ ਕੋਈ ਵੀ ਜਿਹੜਾ ਕ੍ਰਾਈਮ ਹੋਇਆ ਹੈ, ਉਹਦੀ ਜਿਹੜੀ ਸੂਚਨਾ ਏ ਵਾਲੇ ਥਾਣੇ ਵਿੱਚ ਗਈ ਹੈ ਤਾਂ ਏ ਵਿੱਚ ਉਹਦੀ FIR ਦਰਜ ਹੋਊਗੀ, ਜੇ ਬੀ ਵਾਲੇ ਥਾਣੇ 'ਚ ਗਈ ਹੈ ਤਾਂ ਬੀ ਵਿੱਚ FIR ਦਰਜ ਹੋਊਗੀ। ਇਹ ਉਦੋਂ ਤੱਕ ਹੋਊਗੀ ਕਾਰਵਾਈ ਜਦੋਂ ਤੱਕ ਉੱਪਰਲੇ ਕਿਸੇ ਉੱਚ ਅਧਿਕਾਰੀ ਦੁਆਰਾ ਇਹ ਨਿਰਧਾਰਿਤ ਨਹੀਂ ਕਰ ਦਿੱਤਾ ਜਾਂਦਾ ਕਿ ਇਹ ਜਿਹੜੀ ਮਤਲਬ ਕਿ ਇਹ ਜਿਹੜੀ ਤਫਤੀਸ਼ ਹੈ ਇਹ ਕਿਹੜੇ ਥਾਣੇ ਵਿੱਚ ਕੀਤੀ ਜਾਊਗੀ, ਠੀਕ ਹੈ। ਇਹ ਜ਼ਿਆਦਾਤਰ ਉਦੋਂ ਹੁੰਦਾ ਹੈ ਜਦੋਂ ਕਿਸੇ ਦੋ ਥਾਣਿਆਂ ਦੀ ਹੱਦ ਦੇ ਮਤਲਬ ਕਿ ਮੰਨ ਲਓ ਜਿਵੇਂ ਹੋ ਸਕਦਾ ਆਹ ਇੱਕ ਸੜਕ ਜਾਂਦੀ ਹੈ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਠੀਕ ਹੈ, ਇੱਥੇ ਕਿਤੇ ਹੱਦ ਹੈ, ਠੀਕ ਹੈ, ਸੜਕ 'ਤੇ ਕਿਤੇ ਕੋਈ ਐਕਸੀਡੈਂਟ ਹੋਇਆ ਬਿਲਕੁਲ ਹੱਦ ਉੱਤੇ, ਠੀਕ ਹੈ, ਉੱਥੇ ਹੱਦ 'ਤੇ ਮਤਲਬ ਕਿ ਦੋਹੇ ਥਾਣੇ ਆਪਸ ਵਿੱਚ ਇਹ ਕਨਫਿਊਜ਼ਨ ਵਿੱਚ ਆ ਜਾਂਦੇ ਕਿ ਇਹ ਏ ਥਾਣੇ ਦਾ ਮਾਮਲਾ ਹੈ ਜਾਂ ਇਹ ਬੀ ਥਾਣੇ ਦਾ ਮਾਮਲਾ, ਠੀਕ ਹੈ। ਉਹ ਚੀਜ਼ ਦਾ ਜਿਹੜਾ ਇੱਥੇ ਜ਼ਿਕਰ ਕੀਤਾ ਗਿਆ ਹੈ। ਦੁਬਾਰਾ ਫੇਰ ਪੜ੍ਹ ਲੈਂਦੇ ਆਪਾਂ ਇੱਕ ਵਾਰ। 25.5, 25.5 ਕੀ ਹੈ? ਅਧਿਕਾਰ ਖੇਤਰ ਸੰਬੰਧੀ ਵਿਵਾਦ ਜਾਂ ਝਗੜੇ। ਅੱਗੇ ਆ ਜਾਓ, PPR ਫਿਕਰਾ 25.6 ਕੀ ਹੈ? ਫਾਰਗ ਕਰਨ ਵਾਲੇ ਅਤੇ ਫਾਰਗ ਹੋਣ ਵਾਲੇ ਅਫਸਰ ਨੇ ਮੁਕੱਦਮਿਆਂ ਦੀ ਜਿਮਨੀ 'ਤੇ ਦਸਤਖਤ ਕਰਨੇ ਹਨ, ਠੀਕ ਹੈ। ਜਦੋਂ ਕੋਈ ਅਫਸਰ ਫਾਰਗ ਹੁੰਦਾ ਹੈ ਕਿਸੇ ਮੁਕੱਦਮੇ ਤੋਂ, ਠੀਕ ਹੈ, ਜਾਂ ਫਿਰ ਕੋਈ ਅਫਸਰ ਉਹਨੂੰ ਫਾਰਗ ਕਰਦਾ ਹੈ ਤਾਂ, ਠੀਕ ਹੈ, ਤਾਂ ਉਹ ਦੋਨੇ ਆ ਜਿਹੜੇ ਉਹ ਜਿਮਨੀ 'ਤੇ ਦਸਤਖਤ ਕਰਨੇ ਹਨ, ਠੀਕ ਹੈ, ਦੋਵਾਂ ਨੇ, ਠੀਕ ਹੈ। ਅੱਗੇ ਆ ਜਾਓ ਆਪਣਾ 25.7। 25.7 ਵਿੱਚ ਕੀ ਹੈ? ਇੱਕ ਥਾਣੇ ਵਿੱਚ ਮੁਕੱਦਮਾ ਰੱਦ ਕਰਨਾ ਅਤੇ ਦੂਜੇ ਥਾਣੇ ਵਿੱਚ ਦਰਜ ਕਰਨਾ। ਮਤਲਬ ਕਿ ਇਹ ਸੰਬੰਧ ਇਸ ਤਰ੍ਹਾਂ ਹੋ ਗਿਆ, ਠੀਕ ਹੈ। ਮੰਨ ਲਓ ਕੋਈ ਕ੍ਰਾਈਮ ਤਾਂ ਬੀ ਥਾਣੇ ਦੇ ਏਰੀਏ 'ਚ ਹੋਇਆ ਤਾਂ FIR ਜਿਹੜੀ ਏ ਥਾਣੇ ਦੇ ਏਰੀਏ 'ਚ ਦਰਜ ਕਰਤੀ ਹੈ ਗਈ ਹੈ, ਠੀਕ ਹੈ, ਤਾਂ ਫਿਰ ਏ ਤੋਂ ਜਿਹੜੀ ਉਹ FIR ਹੈ ਬੀ ਥਾਣੇ 'ਚ ਟ੍ਰਾਂਸਫਰ ਕਰ ਦਿੱਤੀ ਜਾਊਗੀ ਅਤੇ ਏ ਵਾਲੇ ਥਾਣੇ ਦੀ ਜਿਹੜੀ ਉਹ FIR ਹੈ ਉੱਥੇ ਰੱਦ ਕਰ ਦਿੱਤੀ ਜਾਊਗੀ, ਠੀਕ ਹੈ। ਇਸ ਚੀਜ਼ ਦਾ ਜ਼ਿਕਰ ਹੈ ਜਿਹੜਾ 25.7 ਵਿੱਚ ਆਪਣਾ ਕੀਤਾ ਗਿਆ। ਅੱਗੇ ਆ ਜਾਓ, 25.8 ਕੀ ਕਹਿੰਦਾ? ਇੱਕ ਤੋਂ ਜ਼ਿਆਦਾ ਸਥਾਨਕ ਖੇਤਰ ਵਿੱਚ ਮੁਕੱਦਮਿਆਂ ਦੀ ਕਾਨੂੰਨੀ ਤੌਰ 'ਤੇ ਤਫਤੀਸ਼ ਕੀਤਾ ਜਾਣਾ, ਠੀਕ ਹੈ। ਅੱਗੇ ਆ ਜਾਓ, 25.9 ਕੀ ਹੈ? 25.9 ਵਿੱਚ ਹੈ ਇੱਛਾ ਅਨੁਸਾਰ ਤਫਤੀਸ਼, ਠੀਕ ਹੈ। 25.10 ਵਿੱਚ ਕੀ ਹੈ? ਘਟਨਾ ਸਥਾਨ 'ਤੇ ਤੁਰੰਤ ਅਫਸਰ ਨੂੰ ਭੇਜਣਾ। 25.10 ਵਿੱਚ ਇਹ ਹੈ ਕਿ ਜਦੋਂ ਵੀ ਕੋਈ ਘਟਨਾ ਹੋਣ ਦੀ ਸੂਚਨਾ ਮਿਲਦੀ ਹੈ ਤਾਂ ਉਸ ਘਟਨਾ ਸਥਾਨ 'ਤੇ ਪੁਲਿਸ ਅਫਸਰ ਨੂੰ ਜਿਹੜਾ ਤੁਰੰਤ ਭੇਜਣਾ ਜ਼ਰੂਰੀ ਹੋਵੇਗਾ, ਠੀਕ ਹੈ। ਇਹ ਹੋ ਗਿਆ ਆਪਣਾ 25.1 ਤੇ 25.10 ਆਪਾਂ ਇਹਦੇ ਵਿੱਚ ਕਵਰ ਕਰ ਲਏ।